ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਅਸੀਂ ਖੜ੍ਹੇ ਹਾਂ ਦੋਰਾਹਾ ਦੇ ਬਿਜਲੀ ਘਰ ਵਿਖੇ, ਕਿ ਉੱਥੇ ਅੱਗ ਨੇ ਜਿਹੜਾ ਕਿ ਹਵਾ ਦੇ ਨਾਲ ਬਹੁਤ ਹੀ ਭਿਆਨਕ ਰੂਪ ਧਾਰਨ ਕਰ ਲਿਆ ਹੈ। ਅੱਗ ਲੱਗਣ ਦਾ ਕਾਰਨ ਹਾਲੇ ਤੱਕ ਸਾਹਮਣੇ ਨਹੀਂ ਆਇਆ ਕਿ ਕੀ ਆ, ਤੇ ਹਾਲਾਤ ਇਸ ਹਿਸਾਬ ਨੇ ਕਿ ਪੂਰੇ ਜਿਹੜੇ ਰਿਹਾਇਸ਼ੀ ਇਲਾਕੇ ਨੇ, ਅੱਗ ਇਸ ਟਾਈਮ ਉੱਥੇ ਤੱਕ ਪਹੁੰਚ ਚੁੱਕੀ ਆ। ਡੀਐਮ ਨਿਊਜ਼ ਵੱਲੋਂ ਇਹ ਖਬਰ ਦੀ ਪੜਤਾਲ ਹਲੇ ਪ੍ਰੋਪਰ ਨਹੀਂ ਕੀਤੀ ਜਾਂਦੀ ਕਿ ਅੱਗ ਲੱਗਣ ਦਾ ਕਾਰਨ ਕੀ ਆ, ਪਰ ਅੱਗ ਜਿਹੜੀ ਕਿ ਆਪਣਾ ਭਿਆਨਕ ਰੂਪ ਧਾਰਨ ਕਰ ਚੁੱਕੀ ਆ। ਜਿਹੜੇ ਰਿਹਾਇਸ਼ੀ ਇਲਾਕੇ ਨੇ, ਅੱਗ ਉੱਥੇ ਤੱਕ ਪਹੁੰਚ ਚੁੱਕੀ ਆ। ਇਸ ਟਾਈਮ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਦੋਰਾਹਾ ਦਾ ਬਿਜਲੀ ਘਰ ਆ, ਉਹਦੇ ਬੈਕ ਸਾਈਡ ਦਰਖਤਾਂ ਦੇ ਵਿੱਚ ਅੱਗ ਲੱਗ ਚੁੱਕੀ ਆ। ਬਹੁਤ ਹੀ ਭਿਆਨਕ ਅੱਗ ਹਵਾ ਦੇ ਨਾਲ ਹੋਰ ਭਿਆਨਕ ਹੁੰਦੀ ਜਾਂਦੀ ਹੈ। ਰਿਹਾਇਸ਼ੀ ਇਲਾਕਿਆਂ ਵੱਲ ਅੱਗ ਜਾ ਚੁੱਕੀ ਆ ਇਹ। ਹੁਣੇ ਹੁਣੇ ਇੱਕ ਛੋਟਾ ਧਮਾਕਾ ਵੀ ਹੋਇਆ ਇਹਦੇ ਵਿੱਚ, ਉਹ ਕਿਹੜਾ ਹੋ ਸਕਦਾ ਉਹ ਹਲੇ ਕਲੀਅਰ ਨਹੀਂ, ਬਟ ਅੱਗ ਜਿਹੜੀ ਹੈ ਦੇਖੋ ਕਿ ਇੱਥੋਂ ਇੱਥੇ ਤੱਕ ਪਹੁੰਚ ਚੁੱਕੀ ਸੀ ਅੱਗ, ਜਿਹੜੀ ਕਿ ਹਵਾ ਦੇ ਨਾਲ ਹੁਣ ਰਿਹਾਇਸ਼ੀ ਇਲਾਕਿਆਂ ਵੱਲ ਚਲੀ ਗਈ ਹੈ। ਦੋਰਾਹਾ ਬਿਜਲੀ ਬੋਰਡ ਵਿਖੇ ਬਹੁਤ ਹੀ ਭਿਆਨਕ ਅੱਗ, ਜਿਹੜੀ ਕਿ ਕਾਰਨ ਉਹਦਾ ਕੀ ਆ ਹਾਲੇ ਤੱਕ ਕੁਝ ਕਲੀਅਰ ਨਹੀਂ ਹੈਗਾ। ਸ਼ਾਰਟ ਸਰਕਟ ਦੇ ਨਾਲ ਲੱਗੀ ਹੈ ਜਾਂ ਕੋਈ ਹੋਰ ਕਾਰਨ ਆ, ਪਰ ਅੱਗ ਜਿਹੜੀ ਕਿ ਹੁਣ ਰਿਹਾਇਸ਼ੀ ਇਲਾਕਿਆਂ ਵੱਲ ਜਾ ਚੁੱਕੀ ਆ। ਉੱਥੇ ਦੇ ਜਿਹੜੇ ਬਾਸ਼ਿੰਦੇ ਨੇ, ਉੱਥੇ ਲੋਕ ਨੇ, ਉਹ ਅੱਗ ਬੁਝਾਉਣ ਦੇ ਯਤਨ ਕਰ ਰਹੇ ਨੇ।